ਸਾਡੇ ਨਾਲ ਆਪਣੇ ਇੱਥੋਂ ਦੇ ਸਾਬਕਾ ਸਰਪੰਚ ਨੇ ਅਮਰਜੀਤ ਸਿੰਘ, ਉਹਨਾਂ ਦੀ ਪਤਨੀ ਸਾਡੇ ਨਾਲ ਨੇ ਤੇ ਇਹ ਵੀ ਪਿੰਡ ਦੇ ਵਿੱਚ ਸਮਾਜਿਕ ਮਸਲਿਆਂ ਨਾਲ ਜੁੜੇ ਰਹਿੰਦੇ ਨੇ। ਤੇ ਇਹ ਜਿਹੜਾ ਪਰਿਵਾਰ ਸੀ, ਇਹ ਕਿਸ ਤਰ੍ਹਾਂ ਦਾ ਪਰਿਵਾਰ ਸੀ ਜਿਹੜੇ ਖੁਦਕੁਸ਼ੀ?
ਇਹ ਜਿਹੜਾ ਪਰਿਵਾਰ ਸੀ, ਇਹ ਅਸਲ 'ਚ ਐਕਚੁਅਲੀ ਬਿਲਕੁਲ ਹੀ ਅਨਪੜ੍ਹ ਆ ਤੇ ਔਰ ਅੱਤ ਦੀ ਗਰੀਬੀ ਇਹ ਹੰਢਾ ਰਿਹਾ ਸੀ ਪਹਿਲਾਂ ਤੋਂ ਹੀ। ਜਦੋਂ ਤੇ ਇਹਦਾ ਫਾਦਰ ਵੀ ਜਿਉਂਦਾ ਸੀ, ਉਦੋਂ ਤੋਂ ਹੀ ਇਹ ਇੱਕ ਮਤਲਬ ਗਰੀਬ ਪਰਿਵਾਰ ਤੇ ਮਿਹਨਤ ਕਰਕੇ ਖਾਣ ਵਾਲਾ ਪਰਿਵਾਰ ਸੀਗਾ। ਤੇ ਇਸ ਕਰਕੇ ਇਹਦਾ ਐ ਵੀ ਜੋ ਇਹਨੇ ਦਰਸ਼ਨ ਸਿੰਘ ਨੇ ਉਹ ਤੋਂ ਕਰਜ਼ਾ ਲਿਆ, ਉਹ ਨਾ ਮੋੜ ਸਕਣ ਕਾਰਨ ਤੇ ਇਹ ਜਿਹੜੇ ਆੜ੍ਹਤੀਏ ਸੀ ਉਹਦੇ ਤੇ ਲਗਾਤਾਰ ਹੀ ਦਬਾਅ ਪਾ ਰਹੇ ਸੀ।
1 ਲੱਖ 1 ਲੱਖ
ਤੇ
ਤੇ ਇੱਕ ਕਰਜ਼ਾ ਕਿੰਨਾ ਸੀ,
1 ਲੱਖ
ਕਰਜ਼ਾ ਇਹ ਸ਼ੁਰੂ ਦੇ ਵਿੱਚ ਜਦੋਂ ਇਹਨੇ
ਕਦੋਂ ਲਿਆ ਸੀ?
1 ਲੱਖ 80 ਹਜ਼ਾਰ।
2002 ਚ ਲਿਆ ਤੇ ਉਦੋਂ 1,80,000 ਸੀ, ਤੇ ਉਸ ਤੋਂ ਬਾਅਦ 2007 ਦੇ ਵਿੱਚ ਆ ਕੇ ਇਹਨਾਂ ਨੇ ਉਹਦੀ ਮਤਲਬ ਉਹ ਤੋਂ ਧੱਕੇ ਨਾਲ ਬਿਆਨੇ ਦੇ ਕਾਗਜ਼ ਤੇ ਦਸਤਖਤ ਕਰਾਏ ਨੇ। ਬਾਕੀ ਮੇਨ ਜਿਹੜੀ ਅਸਲ 'ਚ ਗੱਲ ਹੈ, ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਮੇਨ ਤੱਥਾਂ ਦੀ ਪੜਤਾਲ ਆ ਜਿਹੜੀ ਉਹ ਪੂਰੀ ਤੱਥ ਆਧਾਰਿਤ ਉਹ ਕਰਕੇ ਜੋ ਵੀ ਇਹ ਘਟਨਾ ਵਾਪਰੀ ਹੈ ਤੇ ਇਹਦੇ ਬਾਰੇ ਅਸੀਂ ਚਾਹੇ ਪ੍ਰੈਸ ਕਾਨਫਰੰਸ ਕਰੀਏ ਜਾਂ ਰਿਪੋਰਟ ਜਨਤਕ ਕਰੀਏ, ਉਹ ਅਸੀਂ ਕਰਾਂਗੇ। ਉਹ ਸਾਡੀ ਤੱਥ ਪੜਤਾਲ ਟੀਮ ਜਾਂਚ ਸ਼ੁਰੂ ਆ ਗਈ ਤੇ ਅਸੀਂ ਉਹ ਕਰ ਰਹੇ ਹਾਂ।
ਅੱਛਾ, ਮੈਨੂੰ ਇੱਕ ਗੱਲ ਦੱਸੋ ਜੀ, ਜਿਵੇਂ ਕਿਹਾ ਜਾਂਦਾ ਹੈ ਕਿ ਜਿਹੜੇ ਆੜ੍ਹਤੀਏ ਨੇ, ਇਹ ਇਹਨਾਂ ਦਾ ਅਕਾਲੀ ਦਲ ਨਾਲ ਵੀ ਕੋਈ ਸੰਬੰਧ
ਹਾਂਜੀ
ਹਾਂ ਜੀ, ਹੈਗਾ ਜੀ।
ਹਾਂਜੀ ਹਾਂਜੀ।
ਹੈਗੇ ਨੇ ਜੀ?
ਇਹ ਜੀ ਜਿਹੜਾ ਇਹਦਾ ਮੁੰਡਾ ਹੈ ਵੱਡਾ, ਉਹਦਾ ਨਾਂ ਕੀ ਹੈਗਾ ਤੇ ਜੱਸਾ ਸਿੰਘ, ਉਹ ਇਹਨਾਂ ਦੇ ਜੂਸ ਵਿੰਗ ਦਾ ਐਸਵਾਈ ਦਾ ਬਣਿਆ ਵਾ ਕੁਛ ਅਹੁਦਾ ਇਹਦੇ ਕੋਲੇ, ਉਸ ਕਰਕੇ ਦਬਾਅ ਪਾ ਪਾ ਤਾਂ ਹੀ ਇਸ ਪ੍ਰਸ਼ਾਸਨ ਨੂੰ ਤੇ ਦਬਾਅ ਪਾ ਕੇ ਸਾਡੇ ਤੇ ਚੜ੍ਹ ਕੇ ਆਏ।
ਇਹ ਉਹ ਜੱਸਾ ਸਿੰਘ ਐਸਆਈ ਦਾ ਪ੍ਰਧਾਨ ਹੈ ਜੀ, ਐਸਆਈ ਦਾ। ਇਹ ਜੀ ਧੁਰੋਂ ਲਾ ਕੇ ਢੀਂਡਸੇ ਸਾਹਿਬ ਦਾ ਜ਼ੋਰ ਲੱਗਾ ਸੀ ਵੀ ਵਾਰੰਟ ਕਬਜ਼ਾ ਦਬਾ ਕੇ ਮੁੜਨਾ, ਭਾਵੇਂ ਸਾਰਾ ਪਰਿਵਾਰ ਮਰ ਜੇ, ਸਾਰਾ ਪਿੰਡ ਮਰ ਜੇ, ਵੀ ਅੱਜ ਵਾਰੰਟ ਕਬਜ਼ਾ ਹੋਣਾ ਚਾਹੀਦਾ। ਇੱਥੇ ਤੱਕ ਅਕਾਲੀਆਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਕਿਹੜੇ ਸਾਡੇ ਬੰਦੇ ਮਰੇ ਨੇ, ਇਹ ਸਿਰਫ ਅਕਾਲੀਆਂ ਦੇ ਕਰਕੇ ਹੀ ਮਰੇ ਨੇ, ਕਿਉਂ ਉਹਨਾਂ ਦੇ ਜ਼ੋਰ ਸੀ। ਅਸੀਂ ਗਰੀਬ ਆਦਮੀ ਸੀ, ਅਸੀਂ ਕੀ ਕਰਨਾ ਸੀ? ਕਿਉਂ ਮੱਲੋ ਮੱਲੀ ਪੁਲਿਸ ਪੈਂਦੀ ਹੈ, ਘਰੇ ਆ ਕੇ ਕੋਈ ਗੁੰਡਾ ਧੱਕਾ ਕਰਦਾ, ਫਿਰ ਉਹਦੇ ਕੋਲ ਤਾਂ ਦਾਰੂ ਹੀ ਹੈ, ਹੋਰ ਹੈ ਹੀ ਕੋਈ ਕੱਖ ਨਹੀਂ ਸਾਡੇ ਕੋਲ ਤਾਂ।
ਜਦੋਂ ਇਹ ਸਾਰਾ ਮਾਮਲਾ ਵਾਪਰ ਰਿਹਾ ਸੀ ਤੇ ਪੁਲਿਸ ਦਾ ਇੱਕ ਫਰਜ਼ ਬਣਦਾ ਸੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੁਲਿਸ ਦਾ ਕੀ ਰੋਲ ਰਿਹਾ ਉਦੋਂ?
ਹਾਂਜੀ,
ਨਹੀਂ, ਪੁਲਿਸ ਤਾਂ ਖੜੀ ਦੇਖੀ ਗਈ ਹੈ, ਪੁਲਿਸ ਨੇ ਕੁਛ ਨਹੀਂ ਉਹਦੇ ਵਿੱਚ ਕੀਤਾ ਤੇ ਇਹ ਭੱਜ ਕੇ ਗਿਆ ਤਾਹਾਂ ਚੜਿਆ ਵੀ ਮੈਂ ਰੋਕ ਲਾਂ, ਪਰ ਉਦੋਂ ਨੂੰ ਇਹ ਭਾਣਾ ਵਰਤ ਚੁੱਕਿਆ ਸੀ।
ਖੰਨਾ ਸਾਹਿਬ ਵੀ
ਪੁਲਿਸ ਨੇ ਵੀ ਕੋਈ ਪ੍ਰੈਸ਼ਰ ਪਾਇਆ?
ਪੁਲਿਸ ਨੇ ਕੋਈ ਕੁਛ ਨਹੀਂ, ਉਹਨਾਂ ਨੇ ਉਹ ਕਹਿੰਦੇ ਵੀ ਚੱਕ ਲਓ ਹੁਣ ਇਹਨਾਂ ਨੂੰ। ਹਾਂ, ਪੁਲਿਸ ਹੀ ਚੱਕ ਕੇ।
ਪੁਲਿਸ ਹੀ ਚੱਕ ਕੇ ਗਈ ਹੈ ਜੀ ਮੌਕੇ ਤੇ, ਪੁਲਿਸ ਨਹੀਂ ਚੱਕਿਆ, ਉਹਨਾਂ ਦੀਆਂ ਗੱਡੀਆਂ ਗਈਆਂ ਨੇ। ਸਾਡੇ ਕੋਲ ਤਾਂ ਗੱਡੀ ਨਹੀਂ ਸੀ ਕੋਈ, ਨਾ ਸਾਡੇ ਕੋਲ ਸਾਧਨ ਸੀ। ਕਿਉਂ ਕਿਦੋਂ ਪੁਲਿਸ ਨੇ ਤਾਹਾਂ ਤੋਂ ਲਾਹੇ ਨੇ, ਪੁਲਿਸ ਨੇ ਲਾਹੇ ਨੇ। ਤੇ ਕਿਹੜੀ ਤਾਂ ਬਲਵੀਰ ਕੌਰ ਸੀ, ਉਹ ਤਾਂ ਜਾਂਦੀ ਡੈਥ ਹੋ ਗਈ।
ਜਿਹੜੀ ਮਾਤਾ ਨੇ ਮੁੰਡੇ ਨੇ ਪੀ ਲਈ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਮਾਤਾ ਨੇ ਦਵਾਈ ਪੀ ਲਈ, ਕੀਟਨਾਸ਼ਕ ਦਵਾਈ ਪੀ ਲਈ।
ਹਾਂ, ਕਦੋਂ ਉਹਨੂੰ ਪਤਾ ਲੱਗਿਆ ਵੀ ਮੁੰਡਾ ਤਾਂ ਮੇਰਾ ਮਰ ਗਿਆ, ਵੀ ਮੇਰੀ ਜ਼ਿੰਦਗੀ ਹੁਣ ਕੀ ਕਰਨੀ ਹੈ। ਕਦੋਂ ਮੁੰਡਾ ਕੂਕਾ ਮਾਰਦੇ ਤਾਹਾਂ ਤੋਂ ਵੀ ਤੇਜਾ, ਮੈਂ ਤਾਂ ਮਰਨਾ ਮਰ ਗਿਆ, ਤੂੰ ਜ਼ਮੀਨ ਲੈ ਜਾ। ਤੇ ਉਦੋਂ ਬਾਅਦ ਵੀ ਮਾਂ ਨੂੰ ਪਤਾ ਲੱਗਿਆ ਵੀ ਮੁੰਡਾ ਤਾਂ ਮੇਰਾ ਮਰ ਗਿਆ, ਤੇ ਨਾਲ ਦੀ ਨਾਲ ਹੀ ਮਾਂ ਨੇ ਜ਼ਹਿਰ ਪੀਤੀ ਹੈ।
ਕੀ ਲੱਗਦਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਕੀਤਾ ਜਾ ਸਕਦਾ ਹੈ? ਕੀ ਕਰ ਰਹੇ ਹੋ ਜਿਹੜੇ ਪਿੰਡ ਦੇ ਲੋਕ ਤੁਸੀਂ ਸਾਰੇ?
ਸਾਡਾ ਹੀ ਪਿੰਡ ਦਾ ਥੋਥਾ ਇੰਨਾ ਗਾ ਵੀ ਕਿੰਨਾ ਏਕੜ ਇਹਨੂੰ ਜਿਹਨਾਂ ਨੇ ਸਿੱਖਾਂ ਨਹੀਂ ਦਿਖਾ ਰਹੇ, ਉਹਨਾਂ ਏਕੜ ਨਾ ਤਾਂ ਅਸੀਂ ਸੰਸਕਾਰ ਕਰੀਏ ਉਹਦਾ, ਤੇ ਨਾ ਅਸੀਂ ਉਹਨਾਂ ਏਕੜ ਉਹਦਾ ਕੋਈ ਕਰੀਏ। ਡੈੱਡ ਬੋਡੀਆਂ ਨੇ ਕਿਹੜੀਆਂ, ਉਹ ਚੱਕ ਕੇ ਅਸੀਂ ਉੱਥੇ ਰੱਖਾਂਗੇ ਥਾਣੇ ਮੂਹਰੇ। ਕਿੰਨਾ ਕੁ ਬੰਦੇ ਗ੍ਰਿਫਤਾਰ ਨਹੀਂ ਹੁੰਦੇ, ਉਹਨਾਂ ਕੁ ਸੰਸਕਾਰ ਨਹੀਂ ਕੀਤਾ ਜਾਊਗਾ।
ਜਿੰਨਾ ਚਿਰ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਤੇ ਇਸ ਦੇ ਲਈ ਸਾਰਾ ਪਿੰਡ ਦੇ ਲੋਕ ਇਕੱਠੇ ਹੋ ਰਹੇ ਨੇ ਤੇ ਉਹਦੇ ਲਈ ਬਰਨਾਲਾ ਦੇ ਵਿੱਚ ਧਰਨਾ ਤੇ ਮੁਜ਼ਾਹਰਾ ਦਾ ਇਹਨਾਂ ਦਾ ਅਗਲਾ ਪ੍ਰੋਗਰਾਮ ਹੈ। ਸੁਖਵਿੰਦਰ ਸਿੰਘ, ABP Sanjha, ਪਿੰਡ ਜੋਧਪੁਰ।